ਪੂਰਾ ਇਹਦਾ ਨੱਕ ਨਕੌੜਾ ਦੇਖ ਸਕਦੇ ਹੋ ਵੀ ਕਹੀ ਜੀ ਬੱਕਰੀ ਹੈ, ਕਹੀ ਜੀ ਸਿੰਗੀ ਦੀ ਹੈ।
ਦੰਦ ਪੱਟ।
ਤੇ ਦੰਦ ਤੁਹਾਨੂੰ ਪੱਟ ਕੇ ਦਿਖਾਊਂਗਾ ਜੀ, ਜੈ ਦੰਦ ਹੋਈ ਛੇ ਦੰਦ ਹੈ ਜੀ। ਆਹ ਦੇਖ ਲਓ ਜੀ, ਗਿਣ ਲਓ, ਛੇ ਦੰਦ ਹੈ ਜੀ ਮਹਾਂਵੀਰ ਬਾਈ।
ਇਹ ਰਾਜੂ ਬਾਈ, ਕਈ ਵਾਰੀ ਦੰਦ ਬਾਹਰ ਦਿਖਣ ਲੱਗ ਜਾਂਦੇ ਛੇ ਵੀ, ਤੇ ਕੋਈ ਡਰ ਤਾਂ ਨਹੀਂ ਹੁੰਦਾ?
ਨਹੀਂ, ਕੋਈ ਡਰ ਨਹੀਂ ਜੀ। ਇਹ ਬਾਜੀ ਬੱਕਰੀ ਦੀ ਬਾਜੀ, ਬੰਦੇ ਦੇ ਵੀ ਦੰਦ ਬਾਹਰ ਨੂੰ ਹੋ ਜਾਂਦੇ ਨੇ।
ਠੀਕ ਹੈ।
ਕਿਉਂ ਪਸ਼ੂ ਨੇ ਇਹ, ਬੰਦਾ ਤਾਂ ਲੋਟ ਵੀ ਕਰਾ ਲੈਂਦਾ, ਹੁਣ ਮਸ਼ੀਨਾਂ ਚੱਲ ਪਈਆਂ ਲੋਟ ਕਰਾਉਣ ਦੀਆਂ, ਦੰਦ ਉਹ ਤਾਰਾਂ ਜੀਆਂ ਪਾ ਦਿੰਦੇ ਨੇ ਵਿੱਚ। ਹੁਣ ਇਹਨਾਂ ਦੇ ਵਿਚਾਰਿਆਂ ਦੇ ਕਿਵੇਂ ਪਾਈਏ ਆਪਾਂ? ਇਹ ਜਿਵੇਂ ਰੱਬ ਨੇ ਬਣਾਤੇ ਐਵੇਂ ਜਿਵੇਂ ਵਕਤ ਕੱਟ ਲੈਣਗੇ।
ਬਿਲਕੁਲ ਜੀ, ਅੱਡੋ ਅੱਡ ਚਿਹਰੇ ਲਾਤੇ ਰੱਬ।
ਹਾਂ, ਇਹ ਆ ਦੇਖੋ ਜੀ, ਕੰਨ ਇਹਦਾ ਵੀ ਬਹੁਤ ਵਧੀਆ ਬੱਕਰੀ ਦਾ, ਤੇ ਲੰਬੇਟ ਪੂਰੀ ਵਧੀਆ ਤੇ ਥਣ ਚੱਡਾ ਵੀ ਪੂਰਾ ਬੱਕਰੀ ਦਾ ਵਧੀਆ। ਚਲੋ ਆਪਾਂ ਭਾਂਡਾ ਕਾਹਨੂੰ ਦਿਖਾਉਣਾ ਬੱਕਰੀ ਦਾ।
ਬਸ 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 ਬਸ।
ਸਾਡੇ ਸਮਾਜ ਦੇ ਵਿੱਚ ਕਿਸੇ ਦੀ ਬਾਈ ਦੀ ਨਜ਼ਰ ਕਿਵੇਂ ਹੁੰਦੀ ਹੈ, ਕਿਸੇ ਦੀ ਬਾਈ ਦੀ ਕਿਸੇ ਲੋਟ।
ਹਾਂਜੀ, ਹਾਂ ਹਾਂ ਹਾਂ, ਬਸ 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 ਬਸ।
ਪੜਦਾ ਪੜਦਾ ਹੀ ਹੈ ਜੇ ਰਹਿ ਜੇ।
ਪੜਦਾ ਜੀ, ਹਾਂਜੀ, ਹਾਂ ਹਾਂ, ਪੜਦਾ।
ਹਾਂਜੀ ਹਾਂਜੀ, ਆ ਲਿਓ ਜੀ।
ਲਓ ਜੀ ਰਾਜੂ, ਇੱਧਰ ਇੱਧਰ।
ਅੱਛਾ ਜੀ, ਅੱਛਾ। ਆਹ ਦੇਖੋ ਜੀ, ਬੱਕਰੀਆਂ ਬਹੁਤ ਵਧੀਆ ਕੁਆਲਿਟੀ ਦੀਆਂ। ਇੱਕ ਹੋਰ ਇਹ ਆ ਗਈ ਇਹਦੇ ਨਾਲ ਦੀ, ਨਕਸ਼ੇ ਨੂੰ ਨਕਸ਼ਾ ਮਿਲਿਆ ਹੀ ਖੜਾ ਨਿੱਕਾ।
ਦੰਦ ਪੜ
ਇਹ ਵੀ ਜੀ ਛੇ ਦੰਦ ਤੋਂ ਉੱਤੇ ਹੋ ਗਈ, ਪੂਰੇ ਅੱਠ ਦੰਦ ਹੋ ਗਈ, ਚੱਕ ਗਈ।
ਪੂਰੇ ਕਰ ਗਈ ਚੱਕ।
ਹਾਂ, ਤੇ ਇਹਦੀ ਅੱਖ ਜ਼ਰੂਰ ਲਾਲ ਹੈ, ਪਰ ਹਾਂ ਨਾ ਚਿੱਟੀ ਹੋ ਹੈ। ਹਾਂ, ਚਿੱਟੀ ਹੋ, ਚਿੱਟੀ ਮੈਂ ਦੇਖ ਸਾਰੀਆਂ ਦੀ ਉਹ ਮੇਰੇ ਖਿਆਲ ਚਿੱਟੀ ਹੈ।
ਚਿੱਟੀ ਆ ਰਾਜੂ।
ਤੇ ਬੱਕਰੀ ਇਹ ਵੀ ਪੂਰੀ ਕੁਆਲਿਟੀ ਦੀ ਹੈ, ਵਧੀਆ ਬਾਈ।
ਹਾਂ ਜੀ, ਹਾਂ,
ਬਾਈ ਨੌਵੇਂ ਬੱਕਰੀਆਂ ਕੋਕੇ ਪੀਸ ਲੈ ਕੇ ਆ, ਮਲਿਆ ਮਲਿਆ ਕੇ ਜੋੜੀਆਂ ਪੂਰੀਆਂ ਵਧੀਆ, ਦੇਖ ਸਕਦੇ ਹੋ ਤੁਸੀਂ।
ਬਿਲਕੁਲ।
ਵਧੀਆ ਤੋਂ ਵਧੀਆ ਬੱਕਰੀਆਂ ਲੈ ਕੇ ਆਇਆ। ਹੋਰ ਲਿਆਓ ਜੀ ਕੋਈ ਵਧੀਆ।
ਬੱਕਰਾ ਬੱਕਰਾ ਦਿਖਾ ਦੇ ਬਾਈ ਰਾਜੂ।
ਕੋਈ ਨਹੀਂ ਆ।
ਆ ਬੱਕਰੀ ਬੁੱਢੀ ਆ ਜਮਾ, ਮੂੰਹ ਚ ਦੰਦ ਦੀ, ਸੇਵਾ ਨਾਲ ਖੜੀ ਆ,
ਇਹ ਬੱਕਰੀ ਬਾਈ ਕਹਿੰਦਾ ਜਮਾ ਬੁੜੀ ਆ, ਸੇਵਾ ਨਾਲ ਖੜੀ ਹੈ। ਆਹ ਦੇਖ ਸਕਦੇ ਹੋ, ਲੈ, ਦੰਦ ਨਹੀਂ ਬਾਈ ਇਹਦੇ ਹੈਗੇ।
ਸੇਵਾ ਨਾਲ ਹੀ। ਬਸ ਬਸ ਪੁੱਤ, ਬਸ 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 ਬਸ।
ਆਹ ਖਾੜ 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 ਜਾਨ ਵਾਲੀ ਆ ਬੱਕਰੀ ਚ। ਲੈ ਬਾਈ ਦੇਖ ਸਕਦੇ ਹੋ, ਪਰ ਬੁੜੀ ਨਹੀਂ ਇਹ ਕਹਾਉਂਦੀ, ਇਹ ਜਵਾਨ ਕਹਾਉਂਦੀ ਹੈ, ਪਰ ਪੂਰੀ
ਹਾਂ
ਦੇਖਿਓ ਕਿਤੇ ਭੰਡੇ ਨਾ ਕਰਾ ਦਿਓ।
ਲੰਬੀ ਹੇਠ ਦੀ ਹੈ। ਮੇਰੇ ਖਿਆਲ ਸਾਰੀਆਂ ਤੋਂ ਲਮੇਟ ਜ਼ਿਆਦੇ ਇਹਦੀ।
ਹਾਂ, ਸਹੀ ਗੱਲ ਆ, ਭੰਡੇ ਨਾ ਹੋ ਜਾਣ, ਗੌਰ ਨਾਲ ਦੇਖ ਲਓ ਭਾਈ, ਕਈ ਸਾਲਾਂ ਦੀ ਮਿਹਨਤ ਆ ਇਹਨਾਂ
ਸੇਵਾ ਨਾਲ ਬਾਈ ਨਿੱਕਾ ਕਹਿੰਦਾ ਖੜੀ ਹੈ। ਹੋਰ ਲਿਆਓ ਜੀ ਸਾਨੂੰ। ਦੇਖੋ,
ਬੱਕਰਾ ਵਿਖਾ ਦੇ ਜੀ।
ਦੀ।
ਇਹਦਾ ਵੀ ਨੱਕ ਦੇਖ ਲਓ ਬਾਈ, ਤੋਤੇ ਹੀ ਵਰਗਾ ਹੈ।
ਹੋਰ
ਅਹੀ ਜੀ ਦਾ ਬੱਚਾ ਲੈ ਕੇ ਪਾਲਿਆ ਕਰੋ, ਵਧੀਆ।
ਇੱਕ ਇੱਕ ਬੰਦਾ ਕਰਕੇ ਨਾ ਜਿਹਦਾ ਨੰਬਰ ਬੋਲਿਆ ਜਾਂਦਾ ਉਹ ਨਾ
ਹਾਂ,
ਇਹ ਸੂਣ ਵਾਲੀ ਹੈ ਜੀ।
ਉਧਰ ਲੈ ਜਾਇਓ, ਉਧਰ ਨਰਾਲੀ ਦੀ ਨਾਲੇ ਤਾਂ
ਹਾਂਜੀ, ਗੱਭਣ ਆ ਜੀ, ਦੋ
ਇਹ
ਵੀਡੀਓ ਬਣੀ
ਬੱਚੇ ਛੋਟੇ
ਬਾਈ ਕਹਿੰਦਾ ਗੱਬਣ ਬੱਕਰੀ ਹੈ ਜੀ, ਵਧੀਆ ਕੁਆਲਿਟੀ ਦੀ।
ਜਾਊਗੀ, ਨਾਲੇ ਕੱਲੀ ਕੱਲੀ ਤੁਰੀ ਜਾਂਦੀ ਦਿਸੀ
ਹਾਂ, ਇਹ ਪੂਰੇ
ਇਹ ਪੂਰੇ ਦੰਦੀ ਹੈ ਜੀ, ਆਹ ਦੇਖੋ।
ਜਾਊਗੀ ਦੇਖਣ ਵਾਲਿਆਂ ਨੂੰ, ਤੇ ਨਾਲੇ ਉਧਰ ਪਾਣੀ ਪੂਣੀ ਛਿੜਕਿਆ, ਉਧਰ ਫਿਰ ਆਨੰਦ
ਤੇ
ਚੌਥਾ ਸੂਆ ਹੈ।
ਆਊਗਾ ਵੀਡੀਓ ਬਣਾਉਣ ਦਾ, ਤੁਹਾਡੇ
ਚੌਥਾ ਸੂਆ ਹੈ ਜੀ,
ਮੁੱਲਾਪੁਰ ਦਾ
ਫੁੱਲ ਫੁੱਲ
ਪੂਰੀ ਭਾਰੀ ਹੈ।
ਤੀਜਾ ਸੀ, ਮੁੱਲਾਪੁਰ ਤੋਂ ਤੀਜਾ ਸੀ ਇਹਦਾ।
ਲਾਉਣ ਦਾ ਸਵਾਦ ਆਊਗਾ। ਤੇ ਇਸ ਕਰਕੇ ਕੱਲਾ ਕੱਲਾ ਜਾਣਾ
ਹਾਂ, ਮੁੱਲਾਪੁਰ ਵੀਡੀਓ ਬਣਾਈ ਤੀ ਅਸੀਂ ਨੇ,
ਹਾਂ, ਉਹ ਬੱਕਰੀਆਂ ਚੋਂ, ਮੁੱਲਾਪੁਰ ਵਾਲੀਆਂ ਚੋਂ ਇਹ ਦੋ ਰਹਿ ਗਈਆਂ, ਇੱਕ ਇਹ ਤੇ ਇੱਕ ਆ, ਉਹ ਦੋਨੇ ਚੱਲ ਗਏ।
ਨਾ ਉਧਰਲੇ ਪਾਸੇ ਜਾ ਵੜਿਓ, ਇੱਧਰ ਆਪਾਂ ਤਰ੍ਹਾਂ ਅਰੇਂਜ ਕਰ ਦਿਆਂਗੇ। ਹੁਣ ਆਪਣਾ ਢੋਲ ਵਾਲਾ ਬੰਦਾ ਸੱਦਿਆ, ਐ ਤਸੱਲੀਆਂ ਕਰਾ
ਇੱਕ ਦੋ ਵਿਕ ਵੀ ਗਈਆਂ ਉਹਨਾਂ ਚੋਂ।
ਹਾਂ ਹਾਂ, ਇੱਕ ਇੱਕ
ਦਿਆਂਗੇ,
ਹਾਂ,
ਵਿਕ ਗਈ।
ਬੇਫਿਕਰ ਹੋ ਜਾਓ।
ਇੱਕ ਮੁੰਡਾ ਲੈ ਗਿਆ ਬੱਕਰੀ ਉਹਨਾਂ ਚੋਂ, ਮੈਨੂੰ ਦੱਸਿਆ ਸੀ, ਕਹਿੰਦਾ ਬਾਈ।
ਹਾਂ ਹਾਂ,
ਹਾਂਜੀ ਹਾਂਜੀ ਵੀਰੇ,
ਸਹੀ ਗੱਲ ਆ,
ਕਿਉਂ ਲੈਣਾ ਟੱਕਰ ਮੇਰੇ ਤੂੰ ਨਾ ਮੇਰੇ ਵਿੱਚ ਦੀ ਸੌਦਾ ਨਹੀਂ ਭਈ, ਆਹੀ ਹੋ ਸਕਦਾ।
ਆ ਜਾ
ਦੱਸ ਮੈਂ ਕੀ ਲੈ ਲਿਆ ਤੇਥੋਂ? ਸਤਿ ਸ੍ਰੀ ਅਕਾਲ ਜੀ। ਬੜੇ ਲੋਕ ਬਾਈ ਗਲਤ ਬੋਲਣ ਵਾਲੇ ਵੀ ਨੇ, ਮੈਨੂੰ ਬੋਲੀ ਜਾਣ, ਫਿਰ ਅਸੀਂ ਤਾਂ ਕੰਮ ਕਰਨਾ ਹੈ ਬਾਈ, ਦੁਨੀਆ ਦੀ ਸੇਵਾ ਹੈ, ਜਿੰਨੀ ਕੁ ਹੋਊਗੀ ਕਰਾਂਗੇ ਹੱਥ ਬੰਨ ਕੇ। ਕਿਉਂ ਜੀ?
ਸਹੀ ਗੱਲ ਹੈ ਜੀ।
ਕੋਈ ਮਾੜਾ ਵੀ ਕਹਿਣ ਵਾਲਾ ਹੁੰਦਾ ਸਾਨੂੰ, ਕੋਈ ਚੰਗਾ ਵੀ ਕਹਿਣ ਵਾਲਾ ਹੁੰਦਾ।
ਉਹ ਛੋਟੇ ਚੱਕ, ਛੋਟੇ ਛੋਟੇ।
ਤੇ ਸਭ ਦੀ ਸੁਣਨੀ ਪਊ ਬਈ। ਜਦ ਇਸ ਕੰਮ 'ਚ ਅਸੀਂ ਆ ਵੜੇ, ਸਾਨੇ ਇਹ ਕੰਮ ਨਹੀਂ ਛੱਡਣਾ। ਹਾਥੀ ਲੰਘ ਜਾਂਦਾ, 100 ਕੁੱਤਾ ਭੌਂਕਦਾ, ਪੂੰਛਾਂ ਮਾਰ ਮਾਰ ਗਾਹਾਂ ਲੰਘੀ ਜਾਵਾਂਗੇ। ਕਿਉਂ ਨਿੱਕਾ ਸਰਦਾਰ?
ਬਿਲਕੁਲ ਜੀ, ਬਿਲਕੁਲ।
ਤੇ ਹੁਣ ਆਪਾਂ ਚਲੋ ਬਹੁਤੀਆਂ ਗੱਲਾਂ ਨਹੀਂ ਕਰਦੇ। ਹਾਂ ਜੀ, ਇਹ ਵੀ ਪਹਿਲੇ ਜੀ।
ਆ ਵੀ ਪਹਿਲੇ। ਹਾਂਜੀ।
ਅੱਛਾ, ਕੈ ਦੰਦ ਹੋ ਗਈ?
ਇਹ ਵੀ ਪੂਰੇ 8 8।
ਪੂਰੇ ਹੋ ਗਈ 8।
ਹਾਂ,
ਇਹ ਵੱਡੀਆਂ ਕਰਾ ਕੇ ਪੱਠਾਂ ਤਾਂ ਫੇਰ ਕ੍ਰੋਸ ਕਰਾਈਆਂ ਨੇ।
ਪੂਰੀਆਂ। ਹਾਂ ਹਾਂ ਹਾਂ, ਕਾਲੇ ਕਾਲੇ ਵਿੱਚ।
ਦੇਖ ਸਕਦੇ ਹੋ ਜੀ ਬੱਕਰੀਆਂ ਦੇ ਕੱਦ, ਦੂਰੇ ਹੱਡ ਤੇ ਹੱਥ ਵੀ ਨਹੀਂ ਗਿੱਠ ਪੈਂਦੀ। ਚੜਾਈ ਦੇਖ ਲਓ ਉੱਤੋਂ ਪੁੱਠੀ ਦੀ। ਅਗਲਾ ਕਹਿੰਦਾ ਬੱਕਰੀ ਓਏ, ਬੱਕਰੀ ਤਾਂ ਮੈਂ ਇਸ ਤੋਂ ਟੱਪ ਗਈ ਮੋਹਰਾ ਨਸਲ ਦੀ ਤੋਂ।
ਬਿਲਕੁਲ।
ਜਿਹੜੀਆਂ ਲੀਲੀ ਰਾਵੀ ਦੀਆਂ ਫਿਰਦੀਆਂ ਨੇ, ਉਹਨਾਂ ਦੇ ਮੁੱਲ 'ਚ ਹੋ ਗਈਆਂ।
ਮੁੱਲ ਚ ਹੋ ਗਈਆਂ ਜੀ, ਹੋ ਗਈਆਂ, ਬਿਲਕੁਲ ਉਹਨਾਂ ਦੇ ਮੁੱਲ ਚ ਹੋ ਗਈਆਂ।
ਕਿਉਂ ਜੀ? ਬੱਕਰੀ ਮਾੜੇ ਘਰ ਦੀ ਸਾਂਭਣ ਦੀ ਨਹੀਂ। ਹੁਣ ਅਸੀਂ ਤਾਂ ਆ ਜਿਹੜੀਆਂ ਪਾਲੀ ਭਾਈ ਝਾੜ ਝੂੜ ਚਾਰ ਕੇ ਉਹਦਾ ਵਕਤ ਕੱਟ ਲੈਂਦੇ ਆ। ਕਿਉਂ ਸਾਡੇ ਘਰਾਂ ਚੋਂ ਗਰੀਬੀ ਨਹੀਂ ਨਿਕਲਦੀ, ਜਵਾਕ ਪਾਲੀਏ ਕਿ ਬੱਕਰੀਆਂ ਪਾਲੀਏ? ਇਹ ਤਕੜਿਆਂ ਦੇ ਕੰਮ ਰਹਿ ਗਏ ਭਾਈ।
ਬਿਲਕੁਲ।
ਠੀਕ ਹੈ ਜੀ।
ਸਹੀ ਗੱਲ।
ਬੱਕਰੀ ਜੇ ਕੋਈ ਰੋਜ਼ ਕਹੇ ਨਾ ਕਿਲੋ ਦਾਣਾ ਖਾ ਜਾਂਦੀ ਹੈ, ਸ਼ਾਮ ਨੂੰ ਚਾਰ ਕੇ ਬਾਹਰੋਂ ਲਿਆ ਕੇ ਕਿਲੋ ਦਾਣੇ ਪਾ ਸਕਦਾ ਹਰੇਕ ਬੰਦਾ। ਸਤਿ ਸ੍ਰੀ ਅਕਾਲ ਲਾਣੇਦਾਰਾ, ਪੱਗ ਵਾਲਿਆ ਤੈਨੂੰ ਕਹਿਣਾ ਸਤਿ ਸ੍ਰੀ ਅਕਾਲ। ਉਹ ਬੰਦਾ ਪਛਾਣਿਆ ਮੈਂ, ਮਿੱਤਰ ਹੈ ਆਪਣਾ। ਅੱਛਾ ਜੀ, ਹੋਰ ਦਿਖਾਓ ਜੀ ਵੱਡੀ ਕੋਈ।
ਲਾ ਮਗਰ
ਤੇ ਖੁਰਾਕ ਦਾ ਕੀ ਬਈ ਪਾਉਣੇ ਆ ਇਹਨੂੰ ਫਿਰ?
ਆਹ ਦੇਖੋ ਜੀ ਡੱਬੀ ਬੱਕਰੀ,
ਇਹਦੇ ਮੁਹੰਮਦ ਲਿਖਿਆ।
ਮੁਹੰਮਦ ਲਿਖਿਆ ਹੈ ਜੀ। ਵਾਹ ਜੀ ਵਾਹ, ਇਹ ਤੈਨੂੰ ਪਤਾ ਫਿਰ, ਤੂੰ ਮੁਸਲਮਾਨਾਂ ਦਾ ਮੁੰਡਾ ਹੈ।
ਹਾਂ,
ਕਿਉਂਕਿ ਇਹਦੇ ਜੀ ਕਹਿੰਦਾ ਬਾਈ ਨਿੱਕਾ ਕਹਿੰਦਾ ਮੁਹੰਮਦ ਲਿਖਿਆ ਹੋਇਆ ਐ ਬੱਕਰੀ ਦੇ। ਆਹ ਦੇਖ ਸਕਦੇ ਹੋ, ਇਹਨੂੰ ਪਰਖ ਹੈ ਇੰਨੀ, ਖਰ ਮੈਨੂੰ ਤਾਂ ਨਹੀਂ ਪਰਖ, ਇਹਨੂੰ ਵੱਧ ਹੈ ਮੈਨੂੰ ਪਰਖ।
ਰਾਜੂ ਨੂੰ ਦੇਖਣਾ ਫੇਰ ਦੇਖੋ।
ਤੇ ਇਹ ਕਿਵੇਂ ਸੂਏ ਨਿੱਕੇ ਬਾਈ?
ਕਿਹੜੀ? ਇਹ ਵੀ ਪਹਿਲੇ ਸ਼ੂਟੇ ਹੈ ਜੀ।
ਪਹਿਲੇ ਸੂਏ। ਤਿੰਨੇ ਬੱਕਰੀਆਂ ਜੀ ਪਹਿਲੇ ਪਹਿਲੇ ਸੂਏ ਨੇ। ਤਿੰਨੇ ਬੱਕਰੀਆਂ ਗਾਡਰਾਂ ਵਰਗੀਆਂ ਨੇ ਤੇ ਪਹਿਲੇ ਪਹਿਲੇ ਸੂਏ ਨੇ।
ਉਹ ਮਗਰ।
ਤੇ ਇੱਧਰ ਕਰ ਬਈ, ਆ ਲੋਹੀ ਨੂੰ ਲੈ ਕੇ ਆ। ਇਹ ਵੀ ਬੱਬਰ ਦੀ ਧੀ ਹੈ ਬਈ। ਲਓ ਜੀ, ਲਓ।
ਹਾਂਜੀ ਹਾਂ, ਇਹ ਵੀ ਗੱਬਰ ਦੀ, ਇਹ ਵੀ ਗੱਬਰ ਦੀ।
ਇਹ ਤਾਂ ਹਜੇ ਮੇਰਾ ਖਿਆਲ 6 ਦੰਦ ਹੈ ਬਈ।
6 ਬਸ।
ਪੂਰਾ ਲੰਬੇਟ ਤੇ ਸਿੰਗੀ ਨੱਕ, ਵਧੀਆ ਬੱਕਰੀ ਹੈ, ਪੂਰੀ ਭਾਰੀ ਹੈ, ਪਰ ਸੇਵਾ ਪੂਰੀ ਹੈ ਨਾ ਬੰਦਿਆਂ ਦੀ।
ਲਓ ਬਈ, ਹਾਂਜੀ ਹਾਂਜੀ, ਆ ਗਿਆ ਆ ਗਿਆ ਸੋਹਣੇ ਸੱਜਣੋ,
ਹਾਂ, ਸਿੰਗ ਪੂਰਾ ਚੌੜਾ ਤੇ ਚੱਕ ਲੋ ਸਿੰਗੀ ਦੀ ਹੈ। ਬਾਹਲੀ ਗੜਮੀ ਵੀ ਨਹੀਂ ਚਾਹੀਦੀ, ਚਿਚੜੀਆਂ ਲੱਗ ਜਾਂਦੀਆਂ ਨੇ ਥੱਲੇ ਆਪਣੇ, ਕਿਉਂ ਜੀ?
ਆਜੋ। ਮਾੜਾ ਜਿਹਾ ਬਾਈ, ਸਾਰੇ ਜਣੇ ਨਾ ਦੇਖਣ ਵਾਲੇ ਮਾੜਾ ਜਿਹਾ ਇਤਰਾਜ਼ ਕਰਦੇ ਆ, ਜੇ ਕਿਤੇ ਪਿੱਛੇ ਹਟ ਜਾਈਏ ਆਪਾਂ
ਨਾਲੇ ਗਿੱਚੀ ਦਬ ਜਾਂਦੀ ਹੈ ਪਸ਼ੂ ਦੀ, ਸਾਲਾ ਜਾਨ ਨਹੀਂ ਪੈਂਦੀ ਉਹਦੇ ਚ।
ਬੱਚਾ ਦਿਖਾ
ਤੇ ਦਿਸਣ ਜੇ ਲੱਗ ਜੂ।
ਹਾਂ, ਬੱਚਾ ਲਿਆ ਬਈ ਯਾਰ।
ਗੱਬਰ ਦਾ ਲਿਆ।
ਪਸ਼ੂ ਯਾਰ ਸਾਰੇ ਦੇਖਣ ਵਾਲੇ ਆ ਤੇ ਸਾਰੇ ਵੇਖਣ ਆਏ ਆ, ਅਸਲ ਦੇ ਵਿੱਚ ਵੇਖਣਾ ਚਾਹੁੰਦੇ ਆ, ਸੁਪਨਾ ਲੈਣਾ ਚਾਹੁੰਦੇ ਆ
ਅੱਛਾ, ਲਿਆ, ਖੋਲ ਲਿਆ ਬਾਈ ਉਰੇ ਸਾਰੀਆਂ ਦੀ।
ਦੁੱਧ ਦੀਆਂ ਕਿਵੇਂ ਲੱਗੀਆਂ ਬੱਕਰੀਆਂ ਸਾਰੇ ਦੱਸੋ ਜੀ।
ਸੱਜਣੋ।
ਹਾਂ ਹਾਂ, ਮੈਂ ਦੱਸੂ ਤਾਂ ਖੜ ਜਾ 2 ਮਿੰਟ, ਚੱਲਣ ਦੇ ਵੀਡੀਓ।
ਤੇ ਆਪਾਂ ਕਿਸੇ ਦੇ ਸੁਪਨੇ 'ਚ ਵਿਘਨ ਨਾ ਪਾਈਏ। ਕਿਤੇ ਸੁਪਨਾ ਵਧੀਆ ਚੱਲੀ ਜਾਂਦਾ ਹੋਵੇ ਤੇ
12 ਦਿਨਾਂ ਦਾ
ਇਹ 12 ਦਿਨਾਂ ਦਾ ਬਾਈ ਕਹਿੰਦਾ ਜੀ ਬੱਕਰਾ ਹੈ।
ਬੀਬੀ ਆ ਕੇ ਵੀ ਉੱਠ, ਤੇ ਬਹੁਤ ਔਖਾ ਲੱਗਦਾ, ਬੀਬੀ ਬਿੰਦ ਕੁ ਨਾ ਉਠਾਉਂਦੀ, ਗੱਲ ਬਣੀ ਖੜੀ ਸੀ।
ਬਾਈ ਕਹਿੰਦਾ 12 ਦਿਨਾਂ ਦਾ ਬੱਚਾ, ਪੂਰਾ ਦੁੱਧ ਚੁੰਗਿਆ ਹੈ ਬੱਚੇ ਦਾ ਇਹ, ਪਰ ਗੱਬਰ ਦਾ ਨਹੀਂ ਕਹਿੰਦਾ, ਹੋਰ ਦਾ।
ਉਹ ਗੱਲ ਨਾ ਕਰੋ ਬਾਈ ਬਣ ਕੇ, ਸੁਪਨੇ 'ਚ ਵਿਘਨ ਨਾ ਪਾਓ।
ਇਹਦੇ ਨਾਲ ਇਹ ਬੱਕਰੇ ਕਈ ਕੁਆਲਿਟੀ ਦੇ ਰੱਖੇ ਹੋਏ ਆ।
ਇਹ ਸੱਜਣਾ ਨੇ ਸੁਪਨੇ ਦੇਖਣੇ ਆ।
ਬੱਕਰਾ ਇਹ ਵੀ ਚੰਗਾ ਬੱਚਾ ਜੀ।
ਹੱਡ ਹੱਡ ਦਿਖਾ ਬੱਕਰੀ ਦੇ।
ਇਸ ਕਰਕੇ ਸੱਜਣੋ, ਲੈ ਹੁਣ ਨੰਬਰਦਾਰ ਸਾਹਿਬ ਉਧਰੋਂ ਨੰਬਰ ਦਾ ਸਾਰਾ ਮੋਟਾ ਬਾਈ ਫਰਕ ਪੈ ਗਿਆ ਕਿਸੇ ਦਾ,
ਹੱਡ ਦੇਖ ਲਓ, ਮੋਟੇ ਗੋਡੇ ਤੇ ਪੂਰੀ ਬੱਕਰੀ ਵਰਗੇ ਤਾਂ ਹੁਣ ਨੇ ਇਹਦੇ, ਬੱਕਰੀ ਵਰਗੇ ਪੰਜੇ ਇਹਦੇ ਹੁਣ ਨੇ। ਤੇ ਬੱਚੇ ਦਾ ਨਕੌੜ ਨਕੂੜ ਵੀ ਪੂਰਾ ਹੈ।
ਪੂਰਾ ਫੁੱਲ
ਉਧਰ ਚੱਲੀ ਜਾਂਦੀ ਗੱਲਬਾਤ।
ਤੇ ਇਹਦੇ
ਚੌੜਾ ਕਰ
ਇਹ ਤੋਂ ਬਾਅਦ ਫਿਰ ਮੈਂ ਬੋਲੂੰਗਾ।
ਟੈਸਟੀਕਲ ਦਿਖਾ ਬਈ ਮੈਨੂੰ।
ਉਹਦਾ
ਕੋਈ ਗੱਲੇ ਨਹੀਂ, ਅਸੀਂ ਇਹਨਾਂ 'ਚ ਹੀ
10ਵੇਂ ਨੰਬਰ ਤੋਂ ਦੁਬਾਰਾ ਸ਼ੁਰੂ ਕਰਤੇ।
ਨਾ ਜੀ,
ਲਿਬੜੇ ਰਹਿੰਦੇ ਆ। ਦੇਖੋ ਟੈਸਟੀਕਲ ਵੀ ਗੋਲ ਨੇ ਬੱਚੇ ਦੇ,
ਆਹੋ,
ਬਿਲਕੁਲ।
ਬਰੀਡ ਵਾਲਾ ਬੱਚਾ ਹੈ। ਇਹਨਾਂ ਚੀਜ਼ਾਂ ਦੇ ਮੁੱਲ ਪੈਂਦੇ ਨੇ।
ਤਾਂ ਦੇਖੀ ਜਾਓ, ਗਾਹਾਂ ਵਾਲੇ ਬਾਈ ਵੱਲੋਂ ਤਿਆਰ ਹੋ ਜਾਓ, ਇੱਧਰ ਤਾਂ ਹੋ ਗਿਆ ਕੰਮ।
ਤੇ ਸਿੰਗੀ ਵੀ ਕੱਢਣ ਲੱਗ ਗਿਆ ਮਾੜੀ ਮਾੜੀ।
ਇਹ ਚਿੱਟੇ ਸ਼ੇਰੇ ਚ ਆ ਗਿਆ ਜੀ।
ਮਾੜੀ ਮਾੜੀ ਕੱਢਣ। ਹਾਂ, ਚਿੱਟਾ ਸੀ।
ਇਹ ਜੀ ਚਿੱਟੇ ਛੇਰੇ 'ਚ ਆ ਗਿਆ।
ਹਾਂਜੀ
ਹਾਂ, ਚਿੱਟੇ ਛੇਰੇ 'ਚ
ਆ ਬੱਕਰੀ ਦਾ ਜੀ
ਹਾਂਜੀ।
ਹੈ ਇਹ ਆਪਣਾ ਬੀਟਲ 'ਚ।
ਇਹ ਤਾਂ ਬਈ ਜਾ ਕੇ ਬਹਿਣਗੀਆਂ ਬਿੰਦ, ਔਖਾ ਹੋਇਆ ਪਿਆ, ਇੰਨਾ ਚਿਰ ਜਾਨਵਰ ਖੜਿਆ ਨਹੀਂ ਯਾਰ, ਖੜੇ ਰੱਖਣੇ ਬਹੁਤ ਔਖੇ ਆ, ਮੱਲੋ ਮੱਲੀ ਗਰਮੀ ਆ।
ਇਹ ਨਹੀਂ ਗੱਲ, ਰੰਗ ਬੀਟਲ 'ਚ ਕਈ ਹੁੰਦੇ ਨੇ, ਇੱਕ ਨਹੀਂ ਹੁੰਦਾ ਵੀ ਕਾਲੇ ਤੇ ਖੜੀ ਆ ਦੁਨੀਆ ਲੋਹੇ ਤੇ ਨਾ। ਸਨੱਖ ਦੇਖੋ, ਰੰਗ ਤਾਂ ਕਈ ਨੇ।
ਇੱਕ ਤਾਂ ਦੁੱਧ ਦੱਧ ਰੋਕਿਆ ਹੁੰਦਾ, ਹੁਣ ਆਰਡਰ ਦਿਸੇ, ਇਸ ਕਰਕੇ ਜਾਨਵਰ ਚੋਣਾ ਵੀ ਆ ਜਾ ਕੇ ਭਾਈ, ਦੁੱਧ ਦੁੱਧ ਵੀ ਚੋਣਾ,
ਠੀਕ ਹੈ ਨਾ ਗੱਲ? ਬਾਕੀ ਬਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੇ ਵੀਡੀਓ ਦੇਖਣਗੇ ਆਪਣੇ ਆ ਯੂਟਿਊਬਰਾਂ ਦਾ ਵੀ ਆਪਣਾ ਚੈਨਲ ਸਬਸਕ੍ਰਾਈਬ ਕਰਿਓ ਰਾਜਵੀਰ ਪੁਲਸੀਏ ਦਾ, ਤੇ ਆ ਬਾਈ ਦਾ ਮੈਂ ਨਾਂ ਨਹੀਂ ਜਾਣਦਾ, ਇਹਦਾ ਵੀ ਜਰੂਰ ਚੈਨਲ ਸਬਸਕ੍ਰਾਈਬ ਕਰਿਓ।
ਬਹੁਤ ਮਿਹਨਤ ਆ।
ਤੇ ਆ ਮੇਰਾ ਵੀ ਆ Raju Goat Farm Dirba Punjab, ਮੇਰੇ ਚੈਨਲ ਨੂੰ ਵੀ ਭਾਈ ਸਬਸਕ੍ਰਾਈਬ ਜਰੂਰ ਕਰਿਓ।
ਬੱਕਰਾ ਦਿਖਾ ਦੇ ਬਈ ਰਾਜੂ।
ਚਲੋ ਬਸ
ਮੈਨੂੰ ਕਹਿਣਾ ਨਹੀਂ ਆਉਂਦਾ, ਮੈਂ ਤਾਂ ਪੰਛੀ ਉੱਡਦਾ ਹੀ ਆ।
ਆਹਾ ਹਾ ਹਾ ਹਾ, ਇੱਧਰ ਨਾ ਛੱਡ ਮਾੜਾ ਜਿਹਾ ਫੁਹਾਰਾ ਜਿਹਾ, ਉਹ ਸਵਾਦ ਆਉਂਦਾ।
ਬਾਕੀ ਸਾਰੇ ਚੈਨਲਾਂ ਵਾਲਿਆਂ ਵੀਡੀਓ ਵੀ ਬਣਾਉਣਾ, ਮੈਂ ਆਪਦੇ ਤੇ ਵੀ ਬਣਾ ਲੈਣਾ। ਸਾਨੂੰ ਕੀ ਹੈ, ਸਭ ਦੇ ਹੀ ਚੱਲੇ।
ਬਸ ਬਸ।
ਕਿਉਂ ਜੀ,
ਪ੍ਰੀਤ ਆਪਾਂ
ਹਾਂਜੀ ਹਾਂ।
ਕਿਸੇ ਦੀ ਰੋਟੀ ਰਿਜ਼ਕ ਚੱਲੇ।
ਪੁੰਗਲ ਭੱਗੇ ਬੰਦਾ ਇੱਕ ਅੱਧੇ ਦਿਨ ਚ ਗਰਮੀ ਹੋ।
ਚਲੋ ਬੱਕਰਾ
ਧੰਨਵਾਦ ਜੀ।
ਇੱਧਰਲੇ ਪਾਸਿਓਂ ਭਰੇ ਭਰੇ ਵਾਲੇ ਪਾਸੇ ਕੈਮਰਾ ਰੱਖੀ, ਖਾਲੀ ਵਾਲੇ ਪਾਸੇ ਕਰੀ ਨਾ।
ਤੇ ਬਹੁਤ ਭਾਰਾ ਬੱਕਰਾ, ਭਾਰੀ ਬਰੀਡ ਦਾ।
ਆਹ ਦੇਖੋ ਜੀ ਸਨੀ ਸਰਦਾਰ ਦਾ ਬੱਕਰਾ ਬਾਈ ਦਾ, ਤੇ ਕੰਨ ਦੇਖ ਲਓ ਕਿੱਡੇ ਕਿੱਡੇ ਨੇ, ਕੋਈ ਕੰਨਾਂ ਦਾ ਤੋੜਾ ਹੀ ਨਹੀਂ ਵੀ ਕਿੱਡੇ ਕਿੱਡੇ ਚੌੜੇ ਐ, ਕਿੱਡੇ ਕਿੱਡੇ ਲੰਬੇ ਐ।
ਹੈ ਹੁਣ ਬੇਫਿਕਰ ਜਿਹਾ ਜਿੱਧਰ ਮਰਜ਼ੀ ਘੁਮਾਈ ਚੱਲੋ, ਸਾਰੇ ਪਾਸੇ ਬੰਦੇ ਹੀ ਬੰਦੇ ਆ। ਅੱਛਾ
ਦੰਦੀ ਕਿੰਨੇ ਹੋ ਗਏ ਵੀ ਨਿੱਕਿਆ?
ਪੂਰੇ।
ਪੂਰੇ ਦੰਦੀ ਹੋ ਗਿਆ ਜੀ। ਤੇ ਪੂਰਾ ਮੋਟਾ ਬੱਕਰਾ ਹੈ, ਕੋਈ ਵੀ ਘਾਟ ਨਹੀਂ। ਪੂੰਛ ਪਾਂਛ ਕਰਨੀ ਹੋ ਤੇ ਟੈਸਟੀਕਲਾਂ ਕਰਨੀ ਹੋ, ਆਹ ਦੇਖ ਲਓ ਜੀ।
ਵੇਖ ਲਓ, ਬਾਈ ਕਹਿੰਦਾ ਹੁਣ ਯਾਰ ਇਹ ਮੈਨੂੰ ਮੇਰੇ ਅੰਦਰ ਰਹਿਣ ਦੇ ਗੱਲ, ਇਹ ਮੌਕੇ ਤੇ ਬੋਲਾ।
ਉਰਾਂ ਆ ਕੇ ਮਰ ਜਾ ਕੈਮਰਾ ਘੁਮਾ ਲਓ, ਦਿਖਾ ਦਈਏ ਆਪਾਂ। ਆਹ ਚੀਜ਼ਾਂ ਨੇ ਜੀ।
ਹਾਂ, ਇਹ ਹੁਣ ਮਾੜਾ ਜਿਹਾ ਭਾਫ ਨਾ ਬਣਨ ਦੇ, ਭਾਫ ਨਾ ਰਿੱਝ ਲੈਣ ਦੇ, ਹੋਰ ਗੱਲ ਵੱਡੀ ਆ।
ਕਿਉਂ ਅਗਲਾ ਕਹਿੰਦਾ ਚੈਂਪੀਅਨ, ਚੈਂਪੀਅਨ ਇੱਥੋਂ ਬਣਦਾ, ਹਰੇਕ ਬੰਦਾ ਨਹੀਂ ਚੈਂਪੀਅਨ ਬਣਾ ਸਕਦਾ। ਇਹਨਾਂ ਦੇ ਵਿੱਚ ਵੀ ਖੂਬੀਆਂ ਹੁੰਦੀਆਂ ਨੇ ਜੀ ਪਸ਼ੂਆਂ ਦੇ ਵਿੱਚ।
ਬਿਲਕੁਲ।
ਤੇ ਇਹ ਦੋ ਨਾਲ ਦਾ ਕੱਲਾ ਜੀ,
ਇਹ ਕੱਲੇ ਨਾਲ
ਇਹ ਰਾਤ ਨੂੰ ਨਾ ਵੱਡੇ ਬਾਈ, ਇਹ
ਇਹ ਕੱਲੇ ਨਾਲ ਦਾ ਬੱਕਰਾ ਜੀ ਰਾਜਵੀਰ ਜੀ।
ਠੀਕ ਹੈ,
ਰਾਤ ਨੂੰ ਕੰਮ ਕਰਨਾ ਪਊਗਾ, ਇਹ ਫੇਰ ਜਾ ਕੇ ਸਲਾਹ ਫੜੂ।
ਹਾਂ, ਮੈਂ ਤਾਂ ਕਹਿੰਦਾ ਵੀ ਕੱਲਾ ਹੀ ਛੱਡਿਆ ਕਰੋ, ਕੱਲਾ ਆਪਦੀ ਮਾਂ ਦੇ ਭਾਂਡੇ 'ਚ ਚੰਗਾ ਪਲੂ
ਹੁਣ ਤਾਂ ਥੱਲੇ ਫੇਰ
ਚੰਗਾ ਚੰਗਾ ਪੜਦੇ।
ਤੇ ਚੰਗਾ ਦੁੱਧ ਪੀ ਕੇ ਪਲੂਗਾ ਬੱਕਰਾ, ਉਹ ਚੰਗੀ ਕੀਮਤ ਦਾ ਬਣੂ, ਚੰਗੇ ਕੱਢੂਗਾ ਬੱਚੇ।
ਮਿੱਟੀ ਹੋਈ ਆ, ਥੱਲੇ ਤੱਕ ਜਾਵੇ। ਅਗਲੀ ਵਾਰ ਨੂੰ ਰੌਣੀ ਕਰ ਦਿਆ ਕਰਾਂਗੇ ਪਹਿਲਾਂ।
ਪਰ ਇੱਕ ਖੂਬੀ ਜ਼ਰੂਰ ਹੈ, ਜਿਉਂ-ਜਿਉਂ ਬੱਕਰਾ ਸਿਆਣਾ ਹੋਊ, ਬੁੜਾ ਹੋਊ, ਬੱਚੇ ਬੁੜਾ ਹੋ ਕੇ ਦੇਊਗਾ ਵਧੀਆ ਰਿਜ਼ਲਟ।
ਨਹੀਂ ਬਾਈ, ਐਸੀ ਜਾਨਵਰ ਨਹੀਂ ਲੈ ਕੇ ਆਏ ਤੁਸੀਂ? ਲੈ ਕੇ ਆਏ ਆ, ਠੀਕ ਆ, ਬਹੁਤ ਵਧੀਆ।
ਪਹਿਲੀ 2-4 ਵਾਰੀ 'ਚ ਰਿਜ਼ਲਟ ਨਹੀਂ ਆਉਂਦੇ,
ਸਹੀ ਗੱਲ।
ਉਦੋਂ ਪੀਡੀਐਫ ਇਹਦੇ ਸੁੱਚ ਤੇਰੀ ਝੰਡੀ ਰਹੀ ਆ, ਮੈਂ ਤੈਨੂੰ ਜਾਣਦਾ ਹਾਂ।
ਉਸ ਤੋਂ ਬਾਅਦ ਜਿਉਂ-ਜਿਉਂ ਬੁੜਾ ਹੋਊ, ਜਿਉਂ-ਜਿਉਂ ਰਿਜ਼ਲਟ ਵਧੀਆ ਹੋਣਗੇ ਬੱਕਰਿਆਂ ਦੇ।
ਰੋਡੇ ਪਿੰਡ ਆ ਨਾ, ਰੋਡੇ,
ਬਾਕੀ ਬਾਈ ਤੋਂ ਇੱਕ ਦੋ ਗੱਲਾਂ ਪੁੱਛੋ।
ਬਸ ਤੂੰ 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 ਤੂੰ।
ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ।
ਚਲੋ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ,
ਹਾਂਜੀ।
ਸਨੀ ਗਿੱਲ ਸਰਦਾਰ ਦੀਆਂ ਬੱਕਰੀਆਂ ਨੇ ਇਹ।
ਜਿਹੜਾ ਵੀ ਬੰਦਾ ਬਲੱਡ ਦੇ ਸਕਦਾ ਉਹ ਤੁਹਾਡੇ ਤਾਂ ਬਿੰਦ ਦਾ ਕੰਮ
ਬਾਕੀ ਮੈਨੂੰ ਲੱਗਦਾ 5-7 ਕੋਕੇ ਪੀਸੇ ਲੈ ਕੇ ਆਇਆ।
ਇਹ ਮੈਂ ਗੱਬਰ ਦੀਆਂ ਧੀਆਂ ਲੈ ਕੇ ਆਇਆ।
ਆ ਤੇ ਕਿਸੇ ਦੀ ਜ਼ਿੰਦਗੀ ਦਾ, ਕਿਸੇ ਦੀ ਜ਼ਿੰਦਗੀ ਆ।
ਅੱਛਾ, ਗੱਬਰ ਦੀਆਂ ਧੀਆਂ ਨੇ,
ਧੀਆਂ ਨੇ ਦੋ ਵੱਡੀਆਂ ਬੱਕਰੀਆਂ ਨੇ, ਦੇਖੋ ਕਾਲੀ ਤੇ ਇੱਕ ਉਹ।
ਤੁਹਾਡੀਆਂ ਚਾਰ ਬੂੰਦਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੀਆਂ, ਤਾਂ ਇਸ ਕਰਕੇ
ਮੈਨੂੰ ਲੱਗਦਾ 9 ਲੈ ਕੇ ਆਏ ਆ।
ਉਹ ਬਾਈ ਨਿੱਕੇ
ਹਾਂ
ਬਲੱਡ ਜ਼ਰੂਰ ਦਾਨ ਕਰਕੇ ਆਇਓ।
ਲਿਆਈ ਬੱਕਰੀ ਉਧਰੋਂ ਵੱਡੀ ਕੱਢ ਬੱਕਰੀ ਲਿਆਈ।
10ਵਾਂ ਬੋਕ
Blood centre of
ਹਾਂ ਹਾਂ ਹਾਂ।
ਲਿਆ ਕਰ।
ਲੈ ਬਾਈ ਸਣੀ ਗੱਲ, ਜਿਹੜੇ ਘੋੜਿਆਂ ਵਾਲੇ ਉਹਨਾਂ ਦੀਆਂ ਬੱਕਰੀਆਂ ਦੇਖੋ।
Mittal hospital, Mittal hospital ਵੱਲੋਂ ਲਾਇਆ ਗਿਆ।
ਇੱਕ ਮਿੰਟ,
ਬਾਈ ਨੇ ਬਹੁਤ ਪੈਸੇ ਲਾ ਕੇ ਲਈਆਂ ਸੀ ਉਦੋਂ, ਤੇ
ਮਿੱਤਲ ਹਸਪੀਟਲ ਵਾਲਿਆਂ ਦਾ ਵੀ
ਮੈਂ ਕਿਹਾ ਜੀ
ਪਰ ਨਸਲ ਦਾ।
ਧੰਨਵਾਦ ਕਰਦੇ ਆ ਕਿ ਜਿਨ੍ਹਾਂ ਦੇ ਇਸ ਮੇਲੇ 'ਚ ਆਏ ਸੱਜਣਾ ਨੂੰ ਏਡੇ ਵੱਡੇ ਦਾਨ ਵਾਸਤੇ ਪ੍ਰੇਰਿਆ, ਇਹਨਾਂ ਦਾ ਵੀ ਧੰਨਵਾਦ ਆ।
ਖੜਾ ਖੜਾ ਖੜਾ, ਥਾਂ ਖੋਲ ਲੈ, ਇੱਧਰ ਹੋ ਆ ਸਾਲਿਆ ਚੌਧਰੀ ਉੱਠ ਖੜ।
ਤੇ ਨਾਲ ਦੀ ਨਾਲ ਬੇਨਤੀ ਕਰਦੇ ਆ ਸੱਜਣੋ, ਇਹ ਚੀਜ਼ਾਂ ਨਾਲ ਜਾਂਦਾ ਕੁਛ ਨਹੀਂ ਹੁੰਦਾ। ਮੈਂ 4 ਕੁ ਸਾਲ ਪਹਿਲਾਂ ਆਪਦੇ ਜਨਮ ਦਿਨ ਤੇ
ਸਤਿ ਸ੍ਰੀ ਅਕਾਲ ਬਾਈ। ਬਾਈ ਮਿਲਿਆ ਸੀ ਮੈਨੂੰ,
ਅੱਛਾ, ਮਿਲ ਗਿਆ ਜੀ।
ਮੈਂ ਅੱਖਾਂ ਦਾਨ ਕਰਕੇ ਆਇਆ ਸੀ ਤੇ ਦੇ ਸਕਦਾ ਤਾਂ ਜ਼ਰੂਰ ਦਿਓ ਸੱਜਣੋ।
ਕਹਿੰਦਾ ਸਵੇਰੇ ਜਾਣਾ ਤਾਂ 8 ਵਜੇ, ਹਜੇ ਨਹੀਂ ਜਾਣਾ। 40 ਇੰਚ ਤੋਂ ਬਾਹਰ ਹੈ
ਕੰਨ ਬਾਹਲਾ ਡਬਲ ਆ ਇਹਦਾ,
ਆਹ ਨਤੀਜਾ ਮੇਰੇ ਕੋਲੇ ਪਹੁੰਚਣ ਵਾਲਾ, ਇਹਦੇ ਆਪਾਂ ਪੜਾਕੇ ਪਾ ਦਿੰਦੇ ਆ ਹੁਣੇ।
ਕੰਨ ਤਾਂ ਜੀ ਇਹਦਾ ਤਾਂ ਕੋਈ ਹਿਸਾਬ ਹੀ ਨਹੀਂ, ਮੇਰਾ ਖਿਆਲ ਹੋਣਾ 18 ਇੰਚ ਦਾ ਕੰਨ ਹੋ ਸਕਦਾ। ਕਿਉਂ ਨਿੱਕਿਆ?
ਚੌੜਾ ਬਹੁਤ ਆ ਨਾ,
ਪੂਰਾ ਜੀ ਪੂਰਾ।
ਬਾਕੀ ਨਿੱਕਾ ਮੇਰਾ ਉਸਤਾਦ ਹੋਣਾ। ਦੇਖੋ ਜੀ, 18 ਇੰਚ ਕੰਨ ਹੈ ਜੀ ਬੱਕਰੀ ਦਾ, ਤੇ ਮੇਰਾ ਖਿਆਲ ਵੀ ਚੜਾਈ ਵੀ ਇਹਦੀ 7.25 ਇੰਚ ਹੋਣੀ ਜੀ।
ਜ਼ਿਆਦਾ ਹੀ ਗਿੱਠ ਪੈਂਦੀ ਹੈ।
ਨਹੀਂ, 7.25 ਹੈ ਜੀ, 7.25 ਇੰਚ ਚੜਾਈ ਹੈ ਜੀ। ਪੂਰਾ ਪੰਚ ਦਾ ਖੁੱਲਾ ਕੰਨ ਦਾ।